ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਮਹਾਨ ਅਦੁੱਤੀ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਗੁਰਦੁਆਰਾ ਸ਼ਹੀਦ ਗੰਜ ਦੇ ਮੋਹਰਲੇ ਪਾਸੇ ਬਾਬਾ ਜੀ ਦੇ ਨਾਂ ਤੇ ਇਹ ਜਿਹੜਾ ਯਾਤਰੀ ਨਿਵਾਸ ਹੈ, ਕਿਉਂਕਿ ਸਮੇਂ ਅਨੁਕੂਲ ਹਰ ਇੱਕ ਜਿਹੜੀ ਚੀਜ਼ ਆ ਉਹ ਰਿਪੇਅਰ ਮੰਗਦੀ ਆ, ਤੇ ਅੱਜ ਇਹ ਜਿਹੜਾ ਆਪਾਂ ਉਦਘਾਟਨ ਇੱਥੇ ਕਰ ਰਹੇ ਹਾਂ, ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਮਹਾਂਪੁਰਖ, ਸੰਤ ਬਾਬਾ ਸੁੱਖਾ ਸਿੰਘ ਜੀ, ਇਹ ਇਹਨਾਂ ਨੇ ਇੱਥੇ ਅੱਜ ਪੰਦਰਾਂ ਯੂਰੀਨਲ ਦੇ ਤੌਰ ਤੇ ਚੌਵੀ ਟਾਇਲਟ ਤੇ ਚਾਰ ਬਾਥਰੂਮ ਇਹ ਇਹਨਾਂ ਦੇ ਇਸ਼ਨਾਨ ਕਰਨ ਵਾਲੇ ਇਹ ਅੱਜ ਸ- ਪੂਰਨ ਕੀਤੇ ਆ ਤੇ ਸੰਗਤਾਂ ਦੇ ਰੂਬਰੂ ਕੀਤੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਵੀ ਆ, ਕਿਉਂਕਿ ਬਹੁਤ ਸਾਰੇ ਵਾਸ਼ਰੂਮ ਇਸ ਬਿਲਡਿੰਗ ਦੇ ਵੀ ਜਿਹੜੇ ਆ, ਉਹਨਾਂ ਦੀ ਦੁਬਾਰਾ ਤੋਂ ਰੈਨੋਵੇਸ਼ਨ ਹੋਣ ਦੀ ਲੋੜ ਆ। ਸੋ ਬਾਬਾ ਜੀ ਨੂੰ ਉਹ ਵੀ ਬੇਨਤੀ ਕੀਤੀ ਆ ਕਿ ਸਮੇਂ-ਸਮੇਂ ਅਨੁਸਾਰ ਜਿਵੇਂ ਜਿਵੇਂ ਕਾਰਜ ਰਿਪੇਅਰ ਤੇ ਚੱਲਦੇ ਆ, ਉਹ ਜ਼ਰੂਰੀ ਵੀ ਹੁੰਦੇ ਆ। ਸੋ ਮੈਂ ਬਾਬਾ ਜੀ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਇਹ ਕਾਰਜ ਜਿਹੜਾ ਆ ਸੰਪੂਰਨ ਕੀਤਾ, ਤੇ ਅਗਲੇ ਕਾਰਜ ਜਿਹੜੇ ਆ ਉਹ ਵੀ ਨਾਲ ਦੀ ਨਾਲ ਚੱਲਦੇ ਆ। ਸੋ ਸੰਗਤਾਂ ਦੇ ਅੱਜ ਇਹ ਰੂਬਰੂ ਕੀਤੇ ਆ ਤੇ ਮੈਨੂੰ ਆਸ ਆ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ, ਜਿਹੜੇ ਰਹਿੰਦੇ ਕਾਰਜ ਉਹ ਵੀ ਸਤਿਗੁਰੂ ਜੀ ਸੰਪੂਰਨ ਛੇਤੀ ਕਰਵਾ ਲੈਣ। ਬਹੁਤ ਬਹੁਤ ਧੰਨਵਾਦ।
ਜੀ, ਜਿਵੇਂ ਚੁਪਹਿਰਾ ਸਮਾ ਚੁਪਹਿਰਾ ਸਮਾਗਮ ਹੁੰਦਾ ਤਾਂ ਵੱਡੀ ਗਿਣਤੀ ਸੰਗਤ ਲੱਖਾਂ ਦੇ ਇਕੱਠ ਹੁੰਦਾ, ਤਾਂ ਉਹਨਾਂ ਲਈ ਜਿਹੜਾ ਹੋਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ
ਚਲੋ ਪ੍ਰਬੰਧ ਅਸੀਂ ਸਮੇਂ-ਸਮੇਂ ਅਨੁਸਾਰ ਕਰਦੇ ਹੀ ਆ ਸਾਰੇ, ਉਹ ਅਸੀਂ ਲੱਗੇ ਹੋਏ ਕਰਨ ਸਾਰੇ।
ਪ੍ਰਧਾਨ ਜੀ,
ਮੀਟਿੰਗ ਜਿਹੜੀ ਹੋ ਰਹੀ
ਉਹ ਉੱਥੇ ਉਹ ਉਹ ਗੱਲਾਂ ਉੱਥੇ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਹੀਦ ਗੰਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ੍ਰੀ ਅੰਮ੍ਰਿਤਸਰ ਵਿਖੇ ਦਰਸ਼ਨ ਕਰਨ ਆਈਆਂ ਸੰਗਤਾਂ ਦੀ ਸਹੂਲਤ ਲਈ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਬਾਥਰੂਮ ਬਲਾਕ ਦੀ ਸੇਵਾ ਕੀਤੀ ਗਈ, ਜਿਸ ਦਾ ਉਦਘਾਟਨ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਸਕੱਤਰ ਸਾਹਿਬਾਨ ਅਤੇ ਮਹਾਂਪੁਰਸ਼ ਅਤੇ ਸਭ ਸਰਬੱਤ ਸੰਗਤਾਂ ਨੇ ਜਿਹੜੀਆਂ ਹਾਜ਼ਰੀਆਂ ਭਰੀਆਂ। ਦਾਸ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ, ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਅਤੇ ਨਾਲ ਹੀ ਧੰਨਵਾਦ ਸਰਬੱਤ ਸੰਗਤਾਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਬਾਥਰੂਮ ਬਲੋਕਾਂ ਦੀ ਜਿਹੜੀ ਸੇਵਾ ਸੰਪੂਰਨ ਹੋਈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ, ਸਾਰਿਆਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਦੇ ਅਰੋਗਤਾ, ਚੜ੍ਹਦੀ ਕਲਾ, ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।